ਹੁਣ ਅਸੀਂ ਬਾਹਰ ਖੜੇ ਆ, ਉਹਨੂੰ ਪਤਾ ਹੀ ਨਹੀਂ ਲੱਗਾ ਮੈਂ ਸ਼ੁਰੂ ਵੀ ਕਰਤਾ। ਇਧਰ ਝੋਨਾ ਲੱਗ ਗਿਆ, ਝੋਨਾ ਨਾਲ। ਤੇ ਹੁਣ ਅਸੀਂ ਚੱਲੇ ਆ ਕਾਲਜ। ਸੋ ਸਾਰਿਆਂ ਨੂੰ ਕਾਲਜ ਜਾ ਕੇ ਮਿਲਦੇ ਆ ਤੇ ਸਾਰਿਆਂ ਨੂੰ ਮਿਲਾਉਂਦੇ ਤੁਹਾਡੇ ਨਾਲ ਜੀ। ਹੁਣ ਅਸੀਂ ਜਸ਼ਿਕਾ ਨੂੰ ਲੈਣ ਲਈ ਖੜੇ ਆ ਤੇ ਕਨਿਕਾ ਦੇ ਕੋਲ ਆ। ਹੋਰ ਕਨਿਕਾ ਜੀ, ਇੰਨੇ ਚਿਰ ਬਾਅਦ ਮਿਲੇ ਅਸੀਂ।
ਬਹੁਤ ਭੈੜਾ ਲੱਗਾ।
ਇਹ ਕਿੱਦਾਂ ਛੁੱਟੀਆਂ ਰਹੀਆਂ?
ਬਹੁਤ ਵਧੀਆ।
ਬਹੁਤ ਵਧੀਆ। ਅੱਛਾ, ਮੈਨੂੰ ਮਿਲਣਾ ਕਿੰਨਾ ਕਹਿੰਦੀ ਭੇੜਾ ਰਿਹਾ ਦੱਸ। ਕਹਿੰਦੀ ਕੱਲੀ ਕੱਲੀ ਘੁੰਮੇ, ਆਪ ਤਾਂ ਗਈ ਸੀਗੀ ਘੁੰਮਣ। ਪਿੱਛੇ ਜਸ਼ਿਕਾ ਜੀ ਆ ਗਏ ਆ। ਇੰਨੇ ਚਿਰ ਬਾਅਦ ਮਿਲ ਰਹੇ ਆ ਹੁਣ ਅਸੀਂ, ਮਹੀਨੇ ਬਾਅਦ। ਹੈਲੋ। ਹੈਲੋ। ਚਲੋ ਹੁਣ ਚੱਲਦੇ ਅਸੀਂ। ਹੁਣ ਅਸੀਂ ਕਲਾਸ 'ਚ ਬੈਠੇ ਆ ਤੇ ਕਲਾਸ ਵਾਲਿਆਂ ਨੇ ਰੌਲਾ ਪਾਇਆ ਪਿਆ ਤੇ ਹਲੇ ਲੈਕਚਰ ਸ਼ੁਰੂ ਨਹੀਂ ਹੋਏ ਹੈਗੇ ਤੇ ਹੁਣ ਗੱਲਾਂ ਬਾਤਾਂ ਕਰ ਰਹੇ ਆ ਬਹਿ ਕੇ ਜੀ। ਹੁਣ ਲੰਚ ਬ੍ਰੇਕ ਹੋ ਗਈ ਆ ਤੇ ਹੁਣ ਅਸੀਂ ਬਾਹਰ ਖੜੇ ਆ, ਉਹਨੂੰ ਪਤਾ ਹੀ ਨਹੀਂ ਲੱਗਾ ਮੈਂ ਸ਼ੁਰੂ ਵੀ ਕਰਤਾ ਵੀ। ਇੱਧਰ ਗੱਲਾਂ ਕਰ ਰਹੇ ਆ ਜਸ਼ਿਕਾ ਤੇ।
ਵਲੋਗਿੰਗ ਕਰਨੀ ਸਟਾਰਟ ਕਰਤੀ ਹੈ।
ਹੈਲੋ। ਤੇ ਹੁਣ ਅਸੀਂ ਦੇਖਦੇ ਪਏ, ਘੁੰਮਦੇ ਪਏ ਆ। ਲੰਚ ਕਰ ਲਿਆ।
ਬਹੁਤ ਜ਼ਿਆਦਾ।
ਸਬਜ਼ੀ ਕਿੱਦਾਂ ਦੀ ਲੱਗੀ?
ਟੇਸਟੀ।
ਮੈਂ ਬਣਾਈ ਸੀ, ਮੈਂ ਗੋਭੀ ਲੈ ਕੇ ਆਈ ਸੀਗੀ ਜਿਹੜੀ ਬਣਾਈ ਸੀਗੀ। ਇੱਧਰ ਗੱਲਾਂ ਹੁੰਦੀਆਂ ਪਈਆਂ। ਹਾਂਜੀ ਜੀ, ਹੁਣ ਅਸੀਂ ਚੱਲੇ ਹਾਂ ਘਰਾਂ ਨੂੰ। ਹਾਂਜੀ, ਬਣਾਉਣਾ ਪੈਣਾ ਸਾਨੂੰ, ਸਾਰਾ ਕੁਝ ਦੱਸਣਾ ਪੈਣਾ ਆਪਣੇ। ਓਹੋ, ਮੈਮ ਨੇ ਉੱਧਰ ਹਾਕਾ ਮਾਰਿਆ ਕਿਸੇ ਨੂੰ। ਤੇ ਅਸੀਂ ਹੁਣ ਜਾਂਦੇ ਹਾਂ, ਕੁਛ ਪੀ ਕੇ ਜਾਵਾਂਗੇ ਅਸੀਂ। ਚਲੋ ਫਿਰ ਤੇ ਆਏ ਹਾਂ ਕੁਛ ਪੀਣ ਵਾਸਤੇ ਲੈਣ ਲਈ। ਚਲੋ ਚਲੋ ਕਨਿਕਾ ਜੀ, ਅਸੀਂ ਹੁਣ ਚੀਜ਼ੀ ਲੈ ਲਈ, ਹੁਣ ਖਾ ਪੀ ਕੇ ਫਿਰ ਚੱਲਦੇ ਹਾਂ ਅਸੀਂ ਘਰਾਂ ਨੂੰ। ਕਹਿੰਦੇ ਵਿਆਹ ਆ ਗਿਆ ਮੇਰੀ ਫਰੈਂਡ ਦਾ ਤੇ ਉਹ ਡੱਬਾ ਦੇ ਗਈ ਸੀ ਕਾਲਜ ਤੇ ਹੁਣ ਅਸੀਂ ਵਿਆਹ ਤੇ ਵੀ ਜਾਵਾਂਗੇ। ਤੇ ਹੁਣ ਆ ਗਏ ਅਸੀਂ ਘਰੇ ਜੀ। ਹੁਣ ਅਸੀਂ ਬੈਠੇ ਹੋਏ ਆ ਮੰਮੀ ਜੀ ਨਾਲ ਤੇ ਹੁਣ ਅਸੀਂ ਜਾਣਾ ਸ਼ਹਿਰ ਨੂੰ। ਤੇ ਤੁਹਾਨੂੰ ਪਹਿਲਾਂ ਅਸੀਂ ਦਿਖਾਣੀ ਆ ਅਸੀਂ ਜਿਹੜੀ ਜੁੱਤੀਆਂ ਲਿਆਂਦੀਆਂ ਉੱਥੋਂ ਮਨੀਕਰਨ ਸਾਹਿਬ ਤੋਂ। ਤੇ ਮੰਮੀ ਜੀ ਕਹਿੰਦੇ ਸਾਰਿਆਂ ਨੂੰ ਦਿਖਾਣੀਆਂ ਆ ਤੇ ਹੁਣ ਅਸੀਂ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ। ਦੇਖ ਸਕਦੇ ਹੋ, ਆਹ ਵਾਲੀ ਮੇਰੀ ਆ, ਆਹ ਮੰਮੀ ਜੀ ਦੀ ਆ। ਮੰਮੀ ਜੀ ਨੇ ਪਹਿਲੀ ਚੱਕ ਕੇ ਦਿਖਾਤੀ ਵੀ ਦੇਖੋ ਮੇਰੀ ਜੁੱਤੀ ਕਿੰਨੀ ਸੋਹਣੀ ਆ। ਆਹ ਬੀਬੀ ਜੀ ਨੇ ਲਿਆਂਦੀ ਆ। ਤੇ ਤੁਹਾਨੂੰ ਕਿਹੜੀ ਵਧੀਆ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਅਸੀਂ ਗਊਸ਼ਾਲਾ ਆ ਗਏ ਆ ਤੇ ਅਸੀਂ ਜਿੱਦਾਂ ਰੋਟੀਆਂ ਵਗੈਰਾ ਇੱਦਾਂ ਰੱਖ ਲੈਂਦੇ, ਜਿਹੜੇ ਬਚ ਜਾਂਦੇ ਆ ਉਹ ਫਿਰ ਇੱਥੇ ਆ ਕੇ ਅਸੀਂ ਗਊ ਨੂੰ ਪਾ ਦਿੰਦੀ ਆ। ਤੇ ਹੁਣ ਅੱਗੇ ਆ ਗਏ ਆ ਤੇ ਪਾਵਾਂਗੇ ਹੁਣ। ਇੱਧਰ ਬਾਬਾ ਜੀ ਨੂੰ ਕਹਿੰਦੇ ਫੜਾ ਦਿਓ ਤੇ ਹੁਣ ਬਾਬਾ ਜੀ ਨੂੰ ਫੜਾ ਦਿੰਦੇ ਆ, ਫਿਰ ਉਹ ਛਾਂਟ ਦਿੰਦੇ ਆ ਤੇ ਫਿਰ ਪਾ ਦਿੰਦੇ ਆ। ਆਇਆ ਹੋਇਆ ਮੰਡੀ ਅਸੀਂ ਤੇ ਹਨੇਰੀ ਜਿਹੀ ਚੱਲ ਪਈ ਆ, ਪਰ ਫਿਰ ਵੀ ਅਸੀਂ ਸਬਜ਼ੀ ਲੈ ਕੇ ਜਾਣਾ। ਤੇ ਮੰਮੀ ਜੀ ਪਿਆਜ਼ ਪਾ ਰਹੇ ਆ। ਪਿਆਜ਼ ਬਹੁਤ ਮਹਿੰਗਾ ਕਰ ਦਿੱਤਾ।
ਰੇਟ ਹਾਈ ਹੋ ਗਿਆ ਪਿਆਜ਼ ਦਾ। ਹੁਣ ਸਬਜ਼ੀ ਲੈਂਦੇ ਪਏ ਆ ਮੰਡੀ ਤੋਂ। ਲਈ ਅਸੀਂ ਸਬਜ਼ੀ ਤੇ ਹੁਣ ਚੱਲੇ ਅਸੀਂ ਵਾਪਸ ਘਰਾਂ ਨੂੰ ਤੇ ਹੁਣ ਘਰ ਜਾ ਕੇ ਸਾਰਿਆਂ ਨੂੰ ਮਿਲਦੇ ਹਾਂ। ਅਸੀਂ ਦੁਕਾਨ ਤੇ ਸਮਾਨ ਲੈਣ ਵਾਸਤੇ, ਘਰ ਦੇ ਵਾਸਤੇ। ਸਤਿ ਸ਼੍ਰੀ ਅਕਾਲ ਆਂਟੀ ਜੀ। ਹਾਂਜੀ, ਹੁਣ ਆ ਗਏ ਅਸੀਂ ਘਰੇ ਤੇ ਘਰੇ ਆ ਗਏ ਹਾਂ। ਹੁਣ ਲਾਉਣ ਲੱਗੇ ਅਸੀਂ ਗੇਟ। ਆਹ ਜੋ ਬੜਾ ਲੱਗਦਾ ਇਹਨੂੰ ਲਾਉਣ ਨੂੰ। ਸੋ ਹੁਣ ਅਸੀਂ ਚੀਜ਼ੀ ਖਾਵਾਂਗੇ, ਚੀਜ਼ੀ ਲੈ ਕੇ ਆਏ ਹਾਂ, ਦੁਕਾਨ ਤੋਂ ਆ ਗਏ ਹਾਂ ਤੇ ਖਾਂਦੇ ਹਾਂ ਚੀਜ਼ੀ ਮੰਮੀ ਜੀ ਕੋਲ ਲੈ ਕੇ। ਹਾਂਜੀ, ਹੁਣ ਅਸੀਂ ਖਾਂਦੇ ਹੋਏ ਲੇਜ਼ ਤੇ ਚੀਜ਼ੀ ਲੈ ਕੇ ਆਏ ਸੀ ਤੇ ਹੁਣ ਖਾਂਦੇ ਪਏ ਹਾਂ ਅਸੀਂ। ਹਮ ਗ੍ਰੀਨ ਲੇਜ਼ ਬਹੁਤ ਪਸੰਦ ਆ। ਨਾਲੇ ਪੀਂਦੇ ਹੋਏ ਐਪੀ ਜੂਸ ਆ, ਇਹ ਨਾ ਸਮਝੋ ਕੋਈ ਹੋਰ ਹੀ ਆ। ਸੋ ਖਾ ਪੀ ਕੇ ਫਿਰ ਮਿਲਦੇ ਆ ਤੁਹਾਨੂੰ ਜੀ। ਹੁਣ ਹੋ ਗਈ ਸ਼ਾਮ, ਅਸੀਂ ਘੁੰਮ ਰਹੇ ਹਾਂ। ਇੱਧਰ ਪਵਨ ਘੁੰਮ ਰਿਹਾ ਆ ਸਾਈਕਲ ਚਲਾਉਂਦਾ ਹੋਇਆ। ਇੱਧਰ ਮੰਮੀ ਜੀ ਜਾ ਰਹੇ ਹੋ ਅੱਗੇ ਅੱਗੇ। ਮੰਮੀ ਕਹਿੰਦੇ ਅੱਜ ਮੇਰੇ ਨਾਲ ਕੋਈ ਨਹੀਂ ਹੈਗਾ ਸੈਰ ਕਰਨੇ ਨੂੰ, ਅੱਜ ਕਹਿੰਦੇ ਤੂੰ ਮੇਰੇ ਨਾਲ ਸੈਰ ਕਰ। ਤੇ ਸੈਰ ਕਰ ਰਹੇ। ਇੱਧਰ ਸਰੀਏ ਪੈ ਗਏ ਆ, ਸਰੀਏ ਕੱਢ ਦਿੱਤੇ ਨੇਚ ਨੇ ਹੈ ਬੀਮ ਸਰੀਏ ਹੀ ਹੈ, ਸਰੀਏ ਦਾ ਬੀਮ ਬਣਾ ਦਿੱਤਾ ਹਨਾ ਵੀ ਉਹਨੂੰ ਕੱਸ ਕੁੱਸ ਕੇ।
ਬੀਮ ਬੀਮ ਆ।
ਨੇ ਦਾ ਵੀ ਸਾਨੂੰ ਹੁਣ ਕੀ ਪਤਾ ਲੱਗਾ ਇਹਨੂੰ ਨੇ ਕਹਿੰਦੇ ਆ। ਹੁਣ ਮੈਂ ਤੇ ਮੰਮੀ ਜੀ ਘੁੰਮਦੇ ਹੋਏ ਇੱਧਰ ਖੁੱਲੇ ਡੁੱਲੇ ਮਾਹੌਲ ਮੁਹੱਲੇ 'ਚ ਅਸੀਂ ਆਪਣੇ।
ਏਰੀਆ ਖੁੱਲਾ ਡੁੱਲਾ ਹੈ।
ਹਾਂਜੀ, ਇੱਧਰ ਝੋਨਾ ਲੱਗ ਗਿਆ, ਝੋਨਾ ਲੱਗ ਗਿਆ। ਉਹ ਅੰਕਲ ਨਾ ਜਿਹੜੇ ਲਾਉਂਦੇ ਝੋਨਾ, ਉਹਨਾਂ ਦੀ ਭਾਸ਼ਾ ਵਾਂਗੂ ਬੋਲੇ, ਝੋਨਾ ਲੱਗ ਗਿਆ।
ਉਹ ਪਵਨ ਦਾ ਮੰਮੀ ਡੈਡੀ ਆ ਮੈਨੂੰ ਲੱਗਦਾ।
ਅੱਛਾ
ਉਹ ਤਾਂ ਮੰਮੀ ਔਰ ਡੈਡੀ ਹੁੰਦਾ।
ਅੱਛਾ, ਪਵਨ ਦੇ ਡੈਡੀ ਜੀ, ਮੰਮੀ ਜੀ, ਆਂਟੀ ਜੀ ਜਿਹੜੇ ਸਾਡੇ ਹੁੰਦੇ ਬੈਠੇ, ਉਹ ਆ ਝੋਨਾ ਲਾਉਂਦੇ ਪਏ। ਮੰਮੀ ਜੀ ਖੁਸ਼ ਹੋ ਗਏ, ਫਰੈਂਡ ਦੇਖ ਗਏ, ਉਹ ਦੇਖੋ ਹੀ ਆ। ਲੋ ਜੀ, ਮੰਮੀ ਜੀ ਨੂੰ ਚੇਤਾ ਆ ਗਿਆ ਪੁਦੀਨਾ ਹੈ ਨੀ ਗਾ ਤੇ ਚਟਨੀ ਬਣਾਉਣੀ ਆ ਤੇ ਰੈਸਪੀ ਤੁਹਾਨੂੰ ਵੀ ਦਿਖਾਣੀ ਆ ਬਣਾ ਕੇ, ਇਸ ਲਈ ਹੁਣ ਆਂਟੀ ਜੀ ਦੇ ਚੱਲੇ, ਬਲਜੀਤ ਆਂਟੀ ਦੇ ਚਟ ਪੁਦੀਨਾ ਲੈਣ। ਜੀ ਲੱਗੇ ਹੋਏ ਪੁਦੀਨਾ ਤੋੜਨ। ਕਾਫੀ ਵੇਲਾਂ ਹੋ ਗਈਆਂ ਨਾ। ਹੂੰ ਆਂਟੀ, ਬਲਜੀਤ ਆਂਟੀ ਦਾ ਨਵਾਂ ਘਰ ਤੇ ਇੱਥੇ ਲੱਗੇ ਉਹ ਆ, ਸਬਜ਼ੀਆਂ ਲਾਈਆਂ ਉਹਨਾਂ ਨੇ ਤੇ ਮੰਮੀ ਜੀ ਤੋੜ ਰਹੇ ਆ ਪੁਦੀਨਾ ਤੇ ਤੁਹਾਨੂੰ ਬਣਾ ਕੇ ਦਿਖਾਵਾਂਗੇ, ਉਹ ਵੀ ਕੁੰਡੇ 'ਚ, ਕੁੰਡੇ ਵਾਲੀ ਚਟਨੀ, ਪੁਦੀਨੇ ਵਾਲੀ।
ਅਸੀਂ ਪੁਦੀਨਾ ਲੈ ਲਿਆ, ਮੰਮੀ ਜੀ ਖੁਸ਼ ਹੋ ਗਏ।
ਲੈ ਲਿਆ। ਕੱਲ੍ਹ ਚਟਨੀ ਬਣਾ ਕੇ ਦੱਸਾਂਗੇ ਤੁਹਾਨੂੰ।
ਹਾਂਜੀ, ਸਾਨੂੰ ਕਮੈਂਟ ਕਰਕੇ ਦੱਸਿਆ ਗਿਆ ਵੀ ਸਾਨੂੰ ਚਟਨੀ ਵੀ ਬਣਾ ਕੇ ਦਿਖਾਓ, ਤੇ ਕੱਲ੍ਹ ਨੂੰ ਤੁਹਾਨੂੰ ਸਾਰਿਆਂ ਨੂੰ ਚਟਨੀ ਬਣਾ ਕੇ ਦਿਖਾਵਾਂਗੇ ਅਸੀਂ ਪੁਦੀਨੇ ਵਾਲੀ, ਉਹ ਵੀ ਕੁੰਡੇ 'ਚ ਕੁੰਡੇ 'ਚ ਕੁੱਟ ਕੇ। ਆਹ ਦੇਖੋ ਜੀ, ਕੁੱਤੇ ਕਿੱਦਾਂ ਆਨੰਦ ਨਾਲ ਸੁੱਤੇ ਪਏ ਆ ਠੰਡੇ ਰੇਤੇ 'ਚ, ਹਨਾ? ਕਿੱਦਾਂ ਸੁੱਤੇ ਪਏ ਆ। ਹਾਂਜੀ, ਹੁਣ ਅਸੀਂ ਬਣਾ ਲਈ ਰੋਟੀ, ਦੇਖ ਸਕਦੇ ਹੋ ਹੱਥ ਧੋ ਕੇ ਆਂਦੇ ਬਾਹਰ, ਤੇ ਰੋਟੀ ਅਸੀਂ ਬਣਾ ਲਈ ਆ। ਤੇ ਚਲੋ ਬਾਹਰ ਜਾ ਕੇ ਹੁਣ ਹੱਥ ਧੋ ਕੇ ਤੇ ਪ੍ਰਸ਼ਾਦਾ ਛਕਦੇ ਆ, ਤੇ ਪਹਿਲਾਂ ਸਾਰਿਆਂ ਨੂੰ ਛਕਾ ਕੇ ਫਿਰ ਅਸੀਂ ਛਕੀਦਾ। ਤੇ ਸੋ ਮਿਲਦੇ ਆ ਫਿਰ, ਦੱਸਦੇ ਕੀ ਬਣਾਇਆ ਅੱਜ। ਹੁਣ ਅਸੀਂ ਛਕਣ ਲੱਗੇ ਪ੍ਰਸ਼ਾਦਾ, ਤੇ ਅੱਜ ਬਣੇ ਉਹ ਕਾਲੇ ਚਨੇ। ਸੋ ਖਾਂਦੇ ਹਾਂ ਅਸੀਂ, ਛਕਦੇ ਪ੍ਰਸ਼ਾਦਾ। ਹਾਂਜੀ, ਹੁਣ ਅਸੀਂ ਰੋਟੀ ਪਾਣੀ ਛਕ ਲਿਆ ਹੈ ਤੇ ਹੁਣ ਲੱਗੇ ਸੌਣ ਅਸੀਂ। ਸੋ ਗੁੱਡ ਨਾਈਟ, ਤੇ ਅਗਲੇ ਬਲੌਗ ਤੇ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।